ਤੇ Kisan Andolan ਦੇ ਨਾਲ ਜੁੜੀ ਇੱਕ ਹੋਰ ਵੱਡੀ ਖਬਰ, ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਮੁੜ ਤੋਂ ਗੱਲਬਾਤ ਦਾ ਸੱਦਾ ਮਿਲ ਚੁੱਕਿਆ ਹੈ। ਕੇਂਦਰੀ ਖੇਤੀਬਾੜੀ ਮੰਤਰੀ Arjun Munda ਨੇ ਗੱਲਬਾਤ ਦਾ ਸੱਦਾ ਦਿੱਤਾ ਹੈ। ਕਿਹਾ ਹੈ ਕੇਂਦਰ ਕਿਸਾਨਾਂ ਦੇ ਨਾਲ ਪੰਜਵੇਂ ਦੌਰ ਦੀ ਗੱਲਬਾਤ ਦੇ ਲਈ ਤਿਆਰ ਹੈ। ਅਸੀਂ ਐਮਐਸਪੀ, ਫਸਲੀ ਵਿਭਿੰਨਤਾ, ਪਰਾਲੀ ਸਣੇ ਕਿਸਾਨਾਂ ਤੇ ਦਰਜ ਕੇਸਾਂ ਤੇ ਗੱਲਬਾਤ ਲਈ ਤਿਆਰ ਹਾਂ। ਚੌਥੇ ਗੇੜ ਤੋਂ ਬਾਅਦ ਸਰਕਾਰ ਪੰਜਵੇਂ ਗੇੜ ਦੇ ਵਿੱਚ ਐਮਐਸਪੀ ਦੀ ਮੰਗ, ਫਸਲੀ ਵਿਭਿੰਨਤਾ, ਪਰਾਲੀ ਦਾ ਮੁੱਦਾ, ਐਫ ਆਈ ਆਰ ਵਰਗੇ ਸਾਰੇ ਮੁੱਦਿਆਂ ਤੇ ਚਰਚਾ ਕਰਨ ਲਈ ਤਿਆਰ ਹੈ। ਸੋ ਇਸ ਵੇਲੇ ਦੀ ਵੱਡੀ ਖਬਰ, ਕਿਸਾਨਾਂ ਨੂੰ ਇੱਕ ਵਾਰ ਫਿਰ ਤੋਂ ਕੇਂਦਰ ਦੇ ਵੱਲੋਂ ਗੱਲਬਾਤ ਦਾ ਸੱਦਾ ਮਿਲਿਆ ਹੈ। ਕੇਂਦਰੀ ਖੇਤੀਬਾੜੀ ਮੰਤਰੀ Arjun Munda ਦੇ ਵੱਲੋਂ ਗੱਲਬਾਤ ਦਾ ਸੱਦਾ ਦਿੱਤਾ ਗਿਆ ਹੈ। ਕਿਹਾ ਕਿ ਅਸੀਂ ਪੰਜਵੇਂ ਗੇੜ ਦੀ ਵਾਰਤਾ ਦੇ ਲਈ ਤਿਆਰ ਹਾਂ ਤੇ ਇਸ ਬੈਠਕ ਦੇ ਵਿੱਚ ਐਮਐਸਪੀ, ਫਸਲੀ ਵਿਭਿੰਨਤਾ, ਪਰਾਲੀ ਦਾ ਮਸਲਾ, ਇਸ ਦੇ ਨਾਲ ਹੀ ਕਿਸਾਨਾਂ ਦੇ ਦਰਜ ਮਾਮਲੇ ਸੰਬੰਧੀ ਤਮਾਮ ਮਸਲਿਆਂ ਤੇ ਗੱਲਬਾਤ ਲਈ ਤਿਆਰ ਹਾਂ। ਸੋ ਕਿਸਾਨਾਂ ਨੂੰ ਇੱਕ ਵਾਰ ਫਿਰ ਤੋਂ ਬੈਠਕ ਦਾ ਸੱਦਾ, ਗੱਲਬਾਤ ਦਾ ਸੱਦਾ ਮਿਲਿਆ। ਸੋ ਇਸ ਤੋਂ ਪਹਿਲਾਂ ਚਾਰ ਬੈਠਕਾਂ ਹੋਈਆਂ, ਅੱਠ ਫਰਵਰੀ, ਬਾਰਾਂ ਫਰਵਰੀ, ਪੰਦਰਾਂ ਫਰਵਰੀ, ਅਠਾਰਾਂ ਫਰਵਰੀ, ਚਾਰੇ ਬੈਠਕਾਂ ਬੇਸਿੱਟਾ ਰਹੀਆਂ ਤੇ ਹੁਣ ਪੰਜਵੇਂ ਗੇੜ ਦੀ ਗੱਲਬਾਤ ਲਈ ਸੱਦਾ ਮਿਲਿਆ। ਸਾਡੇ ਸਹਿਯੋਗੀ ਜਸਪ੍ਰੀਤ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ, ਸਿੱਧਾ ਜਸਪ੍ਰੀਤ ਦਾ ਰੁਖ ਕਰਾਂਗੇ। ਜਸਪ੍ਰੀਤ, ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ?
ਕੌਨਫੀਡੈਂਸ ਨਾਲ ਕਹਿ ਸਕਦੇ ਹਾਂ, ਆਪਾਂ ਜਿਸ ਵਿਉਂਤਬੰਦੀ ਦੇ ਨਾਲ ਅੱਜ ਦੇ ਦਿਨ ਦੀਆਂ ਤਿਆਰੀਆਂ ਕੀਤੀਆਂ ਨੇ, ਇਹ ਕੋਈ ਭੁਲੇਖਾ ਨਹੀਂ ਹੈ। ਸਾਰੇ ਪ੍ਰਬੰਧਾਂ ਵਾਲਿਆਂ ਨੂੰ ਬੇਨਤੀ ਹੈ।
ਸੋ ਕੇਂਦਰ ਕਿਸਾਨਾਂ ਦੇ ਨਾਲ ਪੰਜਵੇਂ ਦੌਰ ਦੀ ਗੱਲਬਾਤ ਲਈ ਤਿਆਰ ਹੈ। ਜਸਪ੍ਰੀਤ ਸਾਡੇ ਨਾਲ ਜੁੜੇ ਹੋਏ ਨੇ।
ਬਿਲਕੁਲ, ਕੇਂਦਰ ਨੇ ਕੇਂਦਰ ਨੇ ਜਿਹੜਾ ਸੱਦਾ ਆ ਉਹ ਪਹੁੰਚਾਇਆ ਹੈ, ਕੇਂਦਰ ਵੱਲੋਂ ਸੱਦਾ ਜਿਹੜਾ ਉਹ ਦਿੱਤਾ ਗਿਆ ਹੈ ਤੇ ਉਸਦੇ ਮੱਦੇਨਜ਼ਰ ਆਖਿਰਕਾਰ ਕਿਸਾਨ ਜਿਹੜੇ ਲੀਡਰ ਨੇ ਉਹਨਾਂ ਨੇ ਆਪਣਾ ਸੱਦਾ ਵੀ ਪਹੁੰਚਾ ਦਿੱਤਾ ਕੇਂਦਰ ਤੱਕ।
ਜਸਪ੍ਰੀਤ, ਕੀ ਕੁਝ ਜਾਣਕਾਰੀ?
ਲਿਖਤੀ ਇੱਕ ਉਹਨਾਂ ਵੱਲੋਂ ਟਵੀਟ ਦਿੱਤਾ ਗਿਆ। ਇਹਨਾਂ ਦਾ ਕਹਿਣਾ ਕਿ ਉਹਨਾਂ ਵੱਲੋਂ ਜਿਹੜਾ ਆ ਟਵੀਟ ਕੀਤਾ ਜਾਵੇ, ਜਿਹੜੀ ਇਹ ਡਿਟੇਲ ਪਹਿਲਾਂ ਸਾਂਝੀ ਕੀਤੀ ਜਾਵੇ ਸੋਸ਼ਲ ਮੀਡੀਆ ਤੇ ਕਿ ਅਸੀਂ ਗੱਲਬਾਤ ਕਰਾਂਗੇ ਤੇ ਗੱਲਬਾਤ ਹੋਵੇਗੀ ਐਮਐਸਪੀ ਦੀ ਪੱਕੀ ਗਰੰਟੀ ਦੇ ਉੱਤੇ, ਇਸ ਮੁੱਦੇ ਦੇ ਉੱਤੇ। ਉਸ ਤੋਂ ਬਾਅਦ ਜਾ ਕੇ ਜਿਹੜਾ ਆ ਫਿਰ ਮੀਟਿੰਗ ਰੱਖੀ ਜਾਵੇਗੀ। ਹੋ ਸਕਦਾ ਕਿ ਦੁਪਹਿਰੇ ਦੋ ਤੋਂ ਚਾਰ ਵਜੇ, ਜੋ ਇਹਨਾਂ ਨੇ ਕਿਸਾਨ ਆਗੂਆਂ ਦਾ ਕਹਿਣਾ ਕਿ ਅਸੀਂ ਜਿਹੜਾ ਆਪਣਾ ਮੈਸੇਜ ਕੇਂਦਰ ਤੱਕ ਪਹੁੰਚਾਇਆ, ਦੋ ਤੋਂ ਚਾਰ ਵਜੇ ਤੱਕ ਦੀ ਮੀਟਿੰਗ ਦਾ ਜਿਹੜਾ ਉਹ ਸਮਾਂ ਬਣਾਇਆ ਗਿਆ ਹੈ ਤੇ ਚੰਡੀਗੜ੍ਹ ਅਧਿਕਾਰੀ ਪਹੁੰਚਣ ਤੇ ਉੱਥੇ ਆ ਕੇ ਜਿਹੜੀ ਆ ਉਹ ਮੀਟਿੰਗ ਕਰਨਗੇ। ਤੇ ਅਜੇ ਤੱਕ ਕੇਂਦਰ ਵੱਲੋਂ ਕੀ ਰਿਪਲਾਈ ਆਇਆ, ਅਜੇ ਇਹ ਇਸ ਉੱਤੇ ਕੁਝ ਵੀ ਕਹਿਣਾ ਸੰਭਵ ਨਹੀਂ, ਪਰ ਜੋ ਕਿਸਾਨ ਆਗੂ ਕੋਲ ਮੈਸੇਜ ਪਹੁੰਚਿਆ ਤੇ ਉਹਨਾਂ ਨੇ ਇਹੀ ਮੈਸੇਜ ਸੀ ਕਿ ਕੇਂਦਰ ਫੇਰ ਇੱਕ ਵਾਰ ਗੱਲਬਾਤ ਕਰਨ ਲਈ ਤਿਆਰ ਹੈ। ਪੰਜਾਬ ਸਰਕਾਰ ਦੇ ਨੁਮਾਇੰਦੇ ਇਹ ਮੈਸੇਜ ਲੈ ਕੇ ਆਏ ਸੀ ਖੁਦ। ਉਸ ਤੋਂ ਬਾਅਦ ਕਿਸਾਨ ਆਗੂਆਂ ਵੱਲੋਂ ਆਪਣੀ ਇੱਕ ਲਿਖਤੀ ਪਰਚੀ ਉਹਨਾਂ ਨੂੰ ਫੜਾ ਦਿੱਤੀ ਜਾਂਦੀ ਹੈ, ਜਿਹਦੇ ਉੱਤੇ ਐਮਐਸਪੀ ਦੀ ਪੱਕੀ ਗਰੰਟੀ ਕਾਨੂੰਨ ਬਣਾਉਣ ਬਾਰੇ ਵਿਚਾਰ।
ਠੀਕ ਹੈ ਜਸਪ੍ਰੀਤ, ਤੁਹਾਨੂੰ ਰੋਕਦੇ ਹਾਂ। ਕੇਂਦਰੀ ਖੇਤੀਬਾੜੀ ਮੰਤਰੀ Arjun Munda ਨੇ ਟਵੀਟ ਕਰਕੇ ਕੀ ਕੁਝ ਲਿਖਿਆ ਉਹ ਤੁਹਾਨੂੰ ਅਸੀਂ ਇੱਕ ਵਾਰੀ ਫੇਰ ਦੱਸ ਦਿੰਨੇ ਆ। Arjun Munda ਨੇ ਲਿਖਿਆ ਹੈ, ਕਿ ਚੌਥੇ ਗੇੜ ਤੋਂ ਬਾਅਦ ਸਰਕਾਰ ਪੰਜਵੇਂ ਗੇੜ ਦੇ ਵਿੱਚ ਐਮਐਸਪੀ ਦੀ ਮੰਗ, ਫਸਲੀ ਵਿਭਿੰਨਤਾ, ਪਰਾਲੀ ਦਾ ਮੁੱਦਾ, ਐਫਆਈਆਰ ਵਰਗੇ ਸਾਰੇ ਮੁੱਦਿਆਂ ਤੇ ਚਰਚਾ ਕਰਨ ਲਈ ਤਿਆਰ ਹੈ। ਮੈਂ ਫਿਰ ਕਿਸਾਨ ਆਗੂਆਂ ਨੂੰ ਚਰਚਾ ਲਈ ਸੱਦਾ ਦਿੰਦਾ ਹਾਂ, ਸਾਨੂੰ ਸ਼ਾਂਤੀ ਬਣਾਏ ਰੱਖਣ ਦੀ ਲੋੜ ਹੈ। ਸੋ ਕੇਂਦਰੀ ਖੇਤੀਬਾੜੀ ਮੰਤਰੀ ਨੇ Arjun Munda, ਜਿਨ੍ਹਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਪੰਜਵੇਂ ਗੇੜ ਦੀ ਬੈਠਕ ਲਈ ਸੱਦਾ ਦਿੱਤਾ ਗਿਆ ਹੈ, ਕਿਹਾ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ। ਜਸਪ੍ਰੀਤ ਸਾਡੇ ਸਹਿਯੋਗੀ ਲਗਾਤਾਰ ਜੁੜੇ ਹੋਏ ਨੇ। ਜਸਪ੍ਰੀਤ, ਓਵਰ ਟੂ you, ਕੀ ਕੁਝ ਜਾਣਕਾਰੀ, ਕਿਸਾਨਾਂ ਦੀ ਕਿਹੋ ਜਿਹੀ ਪ੍ਰਤੀਕਿਰਿਆ? ਹਾਂ ਹਾਂ ਜਸਪ੍ਰੀਤ, ਇੱਥੇ ਵੱਡੀ ਗੱਲ ਇਹ ਹੈ ਕਿ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ ਕਿ ਪਹਿਲਾਂ ਜੋ ਸਾਡੇ ਕੋਲ ਸੱਦਾ ਦਿੱਤਾ ਗਿਆ ਉਸ ਨੂੰ ਜਨਤਕ ਕੀਤਾ ਜਾਵੇ, ਟਵੀਟ ਕੀਤਾ ਜਾਏ। ਹੁਣ ਕੇਂਦਰੀ ਖੇਤੀਬਾੜੀ ਮੰਤਰੀ ਵੱਲੋਂ ਟਵੀਟ ਕਰ ਦਿੱਤਾ ਗਿਆ, ਹੁਣ ਕਿਸਾਨਾਂ ਦੀ ਕੀ ਕੁਝ ਪ੍ਰਤੀਕਿਰਿਆ ਹੈ?
ਲੋਕਾਂ ਦੀ ਚੁਣੀ ਲੋਕਾਂ ਖਾਤਰ ਸਰਕਾਰ ਹੁੰਦੀ ਹੈ, ਉਹ ਨਕਾਬ ਆ ਤੁਹਾਡੇ ਅੰਦੋਲਨ ਨੇ ਲਾ ਦਿੱਤਾ ਵੀਰੋ।
ਜੀ ਬਿਲਕੁਲ, ਕਿਸਾਨਾਂ ਵੱਲੋਂ ਜਿਹੜੀ ਆ ਉਹ ਮੰਗ ਕੀਤੀ ਗਈ ਸੀਗੀ ਕਿ ਟਵੀਟ ਕੀਤਾ ਜਾਵੇ, ਕੋਈ ਇਨਫੋਰਮੇਸ਼ਨ ਸਾਡੇ ਤੱਕ ਪਹੁੰਚਾਈ ਜਾਵੇ, ਤਾਂ ਹੀ ਇਸ ਮਸਲੇ ਦਾ ਜਿਹੜਾ ਉਹ ਹੱਲ ਹੋ ਸਕਦਾ ਆ ਤੇ ਤਾਂ ਹੀ ਅਗਲੀ ਮੀਟਿੰਗ ਹੋ ਸਕਦੀ ਆ।
ਇਹ ਭੁਲੇਖਾ ਚੱਕ ਦਿੱਤਾ ਕਿ ਜੇ ਆਉਂਦੇ ਸਮੇਂ ਦੇ ਅੰਦਰ ਅਸੀਂ ਕਿਸਾਨਾਂ, ਮਜ਼ਦੂਰਾਂ, ਦੇਸ਼ ਦੇ ਲੋਕਾਂ ਨੂੰ ਬਚਾਉਣਾ, ਉਹ ਕਾਰਪੋਰੇਟ ਦੇ ਅਟੈਕ ਤੋਂ, ਜਿਹੜਾ ਕਾਰਪੋਰੇਟ ਦਾ ਅਟੈਕ ਸਾਡੀ ਖੇਤੀ ਤੇ ਹੈ, ਸਾਡੇ ਬਾਜ਼ਾਰ ਤੇ ਹੈ, ਸਾਡੇ ਪਬਲਿਕ ਸੈਕਟਰ ਤੇ ਹੈ, ਉਹ ਕਾਰਪੋਰੇਟ ਦਾ ਅਟੈਕ ਚੁਣੀਆਂ ਸਰਕਾਰਾਂ ਨਹੀਂ ਰੋਕ ਸਕਦੀਆਂ।
ਕਿਸਾਨ ਬਾਰ-ਬਾਰ ਇਸੇ ਗੱਲ ਦੇ ਉੱਤੇ ਚਰਚਾ ਕਰ ਰਹੇ ਸੀ ਕਿ ਮੀਟਿੰਗ ਕਰਨ ਲਈ ਅਸੀਂ ਤਿਆਰ ਆ, ਮੀਟਿੰਗ ਨਾਲ ਇਸ ਮਸਲੇ ਦਾ ਹੱਲ ਨਿਕਲਣਾ ਹੈ, ਜਿਸ ਦੇ ਮੱਦੇਨਜ਼ਰ ਆਖਿਰਕਾਰ ਹੁਣ ਇਹ ਮੀਟਿੰਗ ਜਲਦ ਜਿਹੜੀ ਹੋ ਸਕਦੀ ਆ ਤੇ ਇਸ ਦੇ ਨਾਲ ਕੁਝ ਹੱਲ ਵੱਲ ਵੀ ਵਧਿਆ ਜਾ ਸਕਦਾ, ਕਿਉਂਕਿ ਟੇਬਲ ਟਾਕ ਨਾਲ ਇਹ ਸਾਰੀ ਮਸਲੇ ਦਾ ਹੱਲ ਹੋਣਾ, ਨਾ ਕਿ ਇਸ ਮਸਲੇ ਦਾ ਹੱਲ ਹੈ ਜਿਹੜਾ ਉਹ ਜਿਹੜਾ ਇਸ ਤਰੀਕੇ ਨਾਲ ਦੋਨੋਂ ਪਾਸੇ ਜੱਦੋ ਜਹਿਦ ਨਾਲ ਹੋਣਾ ਆ।
ਇਸ ਗੱਲ ਤੇ ਭਰੋਸਾ ਇਹ ਲੋਕ ਝੋਲਾ ਦੇ ਵਿੱਚੋਂ ਹੋ ਗਿਆ ਕਿ ਜੇ ਉਸ ਅਟੈਕ ਨੂੰ ਰੋਕਣਾ ਤਾਂ ਜਾਬਤਾ ਜਾਬਤਾ ਦੇ ਫੋਰਸ ਸੰਘਰਸ਼ ਦੇ ਗਰਾਊਂਡ ਦੇ ਵਿੱਚ ਪਹਿਰਾ ਰਾਜਿਆਂ ਦੇ ਨਾਲ ਨਿਬੜੂਗੀ, ਤਾਂ ਵੱਡੇ ਤੋਂ ਵੱਡੇ ਫੈਸਲੇ ਪੈਰਾਂ ਥੱਲੇ ਮੱਲੇ ਜਾ ਸਕਦੇ।
ਸੋ ਟੇਬਲ ਟਾਕ ਦਾ ਹੁਣ ਇੰਤਜ਼ਾਰ ਸਭ ਨੂੰ ਹੈ। ਹਾਲਾਂਕਿ ਨੌਜਵਾਨ ਨੇ ਜਿਹੜੇ ਇੱਥੇ ਕਿਸਾਨ ਆਗੂ, ਉਹ ਫੇਰ ਵੀ ਉਤਾਹੂ ਨੇ ਅੱਗੇ ਜਾਣ ਦੇ ਲਈ, ਪਰ ਉਹਨਾਂ ਨੂੰ ਬਾਰ-ਬਾਰ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਨਹੀਂ, ਤੁਸੀਂ ਇੱਥੇ ਰੁਕੋ, ਕਿਉਂਕਿ ਜੇਕਰ ਅੱਗੇ ਅੱਗੇ ਜਾਣ ਦੀ ਲੋੜ ਪੈਂਦੀ ਹੈ ਤਾਂ ਆਗੂ ਖੁਦ ਅੱਗੇ ਜਾਣਗੇ ਤੇ ਫਿਰ ਅੱਗੇ ਜਾ ਕੇ ਜਿਹੜਾ ਆ ਉਹਨਾਂ ਨਾਲ ਗੱਲਬਾਤ ਵੀ ਹੋ ਸਕਦੀ ਆ।
ਇਹ ਲੋਕ ਤਾਕਤ ਤੋਂ ਵੱਡਾ ਕੋਈ ਨਹੀਂ ਹੁੰਦਾ। ਸਾਡੇ ਗੁਰੂਆਂ ਨੇ ਕਿਹਾ ਕਿ ਸੰਗਤ ਤੋਂ ਕੋਈ ਵੱਡਾ ਨਹੀਂ ਹੋਇਆ ਕਰਦਾ।
ਫਿਲਹਾਲ ਹਜੇ ਹੁਣ ਟੇਬਲ ਟਾਕ ਦੀ ਗੱਲ ਖੜੀ ਆ, ਜਾਂ ਟੇਬਲ ਟਾਕ ਹੋਵੇਗੀ, ਮਸਲਾ ਹੱਲ ਹੋਵੇਗਾ ਤਾਂ ਹੀ ਕੁਝ ਅੱਗੇ ਵਧਿਆ ਜਾ ਸਕਦਾ ਹੈ।
ਆ ਜਿਹੜੀਆਂ ਸਰਕਾਰਾਂ ਸਾਡੇ ਮੂਹਰੇ ਉਹ ਡੈਮਲ Barricade ਪਾਉਣਾ,
ਜਸਪ੍ਰੀਤ, ਕੀ ਜੋ ਕੇਂਦਰ ਦੇ ਵੱਲੋਂ ਗੱਲਬਾਤ ਦਾ ਸੱਦਾ ਦਿੱਤਾ ਗਿਆ ਹੈ ਅੱਜ ਹੀ ਹੋਏਗੀ?
ਤਾਜ਼ਾ ਤਸਵੀਰ
ਉਹ ਸਰਕਾਰਾਂ ਕਦੇ ਵੀ ਲੋਕਾਂ ਮੂਹਰੇ ਟਿਕੀਆਂ ਨਹੀਂ।
ਜਿਹੜੇ ਨੇ ਇਸ ਸਮੇਂ ਭਾਰੀ ਗਿਣਤੀ ਦੇ
ਇੱਥੇ ਕਦੇ ਅੰਗਰੇਜ਼ਾਂ ਦਾ ਰਾਜ ਹੋਇਆ ਕਰਦਾ ਸੀ, ਜਿਹੜੇ ਅੰਗਰੇਜ਼ ਕਹਿੰਦੇ ਸੀ ਸਾਡੇ ਰਾਜ ਦੇ ਅੰਦਰ ਸੂਰਜ ਨਹੀਂ ਛਿਪਦਾ, ਜੇ ਇੱਕ ਮੁਲਕ 'ਚੋਂ ਸੂਰਜ ਛਿਪਦਾ ਤਾਂ
ਜਸਪ੍ਰੀਤ, ਆਵਾਜ਼ ਆ ਰਹੀ ਹੈ?
ਸਵਾਲ ਨਹੀਂ ਕਰ।
ਸੋ ਕੇਂਦਰ ਦੇ ਵੱਲੋਂ ਸੱਦਾ ਦੇ ਦਿੱਤਾ ਗਿਆ ਹੈ।
ਦੂਜੇ ਮੁਲਕ 'ਚ ਚੜ੍ਹ ਜਾਂਦਾ। ਉਹ ਅੰਗਰੇਜ਼ ਨਹੀਂ ਰਹੇ, ਇਹ
ਹਾਂਜੀ ਹਾਂਜੀ, ਆਵਾਜ਼ ਪਹੁੰਚ ਰਹੀ ਹੈ ਜੀ?
ਹਾਂ ਬਿਲਕੁਲ ਜਸਪ੍ਰੀਤ, ਸਵਾਲ ਇਹ ਹੈ ਕਿ ਜੋ ਕੇਂਦਰ ਦੇ ਵੱਲੋਂ ਪੰਜਵੀਂ ਗੇੜ ਦੀ ਬੈਠਕ ਦਾ ਸੱਦਾ ਦਿੱਤਾ ਗਿਆ ਹੈ, ਕਿ ਉਹ ਮੀਟਿੰਗ ਅੱਜ ਹੀ ਹੋਏਗੀ, ਬੈਠਕ ਅੱਜ ਹੀ ਹੋਏਗੀ ਕਿਸਾਨ ਆਗੂਆਂ ਦੇ ਨਾਲ?
ਭੁਲੇਖਾ ਰਾਜ ਕਰਦੀਆਂ ਸਰਕਾਰਾਂ ਦਾ। ਦਿੱਲੀ ਅੰਦੋਲਨ ਤੇ ਪੂਰੇ ਕੌਨਫੀਡੈਂਸ ਨਾਲ ਕਹਿ ਸਕਦੇ ਹਾਂ ਕਿ ਇਹ ਘੋਲ ਵੀ ਜਿੱਤਾਂਗੇ, ਕੋਈ ਭੁਲੇਖਾ ਨਹੀਂ ਹੈ।
ਜੀ ਬਿਲਕੁਲ, ਕੇਂਦਰ ਵੱਲੋਂ ਜਿਹੜਾ ਸੱਦਾ ਹੁਣ ਦਿੱਤਾ ਗਿਆ ਉਹਦੇ ਤੇ ਬੈਠਕ ਅੱਜੇ ਹੋਣੀ ਹੈ, ਕਿਉਂਕਿ ਕਿਸਾਨ ਆਗੂਆਂ ਨੇ ਕੱਲ ਕਹਿ ਦਿੱਤੀ ਸੀ, ਸਪਸ਼ਟ ਕਰ ਦਿੱਤਾ ਸੀ ਕਿ ਅੱਜ ਹੀ ਜਿਹੜੀ ਆ ਬੈਠਕ ਕੀਤੀ ਜਾਵੇਗੀ। ਦੋ ਤੋਂ ਚਾਰ ਵਜੇ ਦਾ ਸਮਾਂ ਪਹੁੰਚਾਇਆ ਗਿਆ ਸੀ ਕਿ ਦੋ ਤੋਂ ਚਾਰ ਵਜੇ ਦੇ ਵਿਚਕਾਰ ਚੰਡੀਗੜ੍ਹ ਦੇ ਵਿੱਚ ਜੇਕਰ ਕੇਂਦਰੀ ਆਗੂ ਆ ਜਾਂਦੇ ਨੇ ਤਾਂ ਉੱਥੇ ਜਾ ਕੇ ਜਿਹੜਾ ਹੈ ਉਹ ਬੈਠਕ ਕਰਨ ਨੂੰ ਤਿਆਰ ਨੇ, ਮੀਟਿੰਗ ਕਰਨ ਨੂੰ ਤਿਆਰ ਹੈ। ਹਾਲਾਂਕਿ ਇਹ ਸਮਾਂ ਉੱਪਰ ਥੱਲੇ ਵੀ ਹੋ ਸਕਦਾ, ਪਰ ਖੁਦ ਜਿਹੜੇ ਡੱਲੇਵਾਲ ਹੋਣਾ ਨੇ ਇਹ ਗੱਲ ਦਾ ਜ਼ਿਕਰ ਕੀਤਾ ਸੀ, ਕਿਉਂਕਿ ਹੁਣ ਕੇਂਦਰ ਵੱਲੋਂ ਸੱਦਾ ਮਿਲ ਚੁੱਕਿਆ ਆ, ਵੱਡੀ ਗੱਲ ਹੈ, ਅਹਿਮ ਗੱਲ ਹੈ। ਤੇ ਹੁਣ ਜਿਹੜਾ ਆ ਆਗੂਆਂ ਵੱਲੋਂ ਵੀ ਇਹ ਮੈਸੇਜ ਲਾ ਦਿੱਤਾ ਜਾਵੇਗਾ ਕਿ ਹੁਣੇ ਜਿਹੜਾ ਆ ਉਹ ਮੀਟਿੰਗ ਲਈ ਇੱਥੋਂ ਕਿੰਨੇ ਵਜੇ ਰਵਾਨਾ ਹੁੰਦੇ ਨੇ, ਕਿਉਂਕਿ ਜੇਕਰ ਕੇਂਦਰੀ ਅਧਿਕਾਰੀ ਜਿਹੜੇ ਚੰਡੀਗੜ੍ਹ ਪਹੁੰਚਦੇ ਨੇ, ਕੁਝ ਮਿਨਿਸਟਰ ਚੰਡੀਗੜ੍ਹ ਪਹੁੰਚਦੇ ਨੇ, ਉਸ ਤੋਂ ਬਾਅਦ ਜਾ ਕੇ ਜਿਹੜੀ ਇਹ ਮੀਟਿੰਗ ਸ਼ੁਰੂ ਹੋਵੇਗੀ। ਕਿਉਂਕਿ ਇਹਨਾਂ ਦੀ ਇੱਕੋ ਮੰਗ ਸੀ ਇਸ ਸਮੇਂ ਕਿ ਪਹਿਲਾਂ ਮੀਟਿੰਗ ਜੇਕਰ ਹੁੰਦੀ ਆ ਤਾਂ ਚੰਡੀਗੜ੍ਹ ਜਿਹੜਾ ਆਉਣ ਜਿਹੜੇ ਜਿਹੜੇ ਮਿਨਿਸਟਰ ਨੇ। ਸੋ ਹੁਣ ਉੱਥੋਂ ਕੇਂਦਰ ਨੇ ਸੱਦਾ ਦੇ ਦਿੱਤਾ ਹੈ, ਸੱਦੇ ਨੂੰ ਪਹਿਲਾਂ ਹੀ ਇਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ, ਸੱਦਾ ਮਿਲ ਚੁੱਕਿਆ। ਸੱਦੇ ਤੋਂ ਬਾਅਦ ਹੁਣ ਮੀਟਿੰਗ ਅਹਿਮ ਰਹਿਣ ਵਾਲੀ ਆ, ਪੰਜਵੇਂ ਗੇੜ ਦੀ ਮੀਟਿੰਗ ਹੋਵੇਗੀ। ਪਹਿਲੀ ਗੱਲ ਇਹੀ ਆ ਕਿ ਐਮਐਸਪੀ ਦੇ ਉੱਤੇ ਪੱਕਾ ਕਾਨੂੰਨ ਬਣਾਉਣ ਦੀ ਗਰੰਟੀ ਸਰਕਾਰ ਦੇ ਦੇਵੇ। ਪਹਿਲਾਂ ਸੀ ਕਿ ਗਰੰਟੀ ਲਿਖਤੀ ਚਾਹੀਦੀ ਆ, ਗਰੰਟੀ ਹੋਣੀ ਚਾਹੀਦੀ ਆ, ਪਰ ਹੁਣ ਇਹਨਾਂ ਨੇ ਕਿਹਾ ਕਿ ਸਿਰਫ ਇਹੀ ਸਰਕਾਰ ਸਾਨੂੰ ਮੈਸੇਜ ਪਹੁੰਚਾ ਦੇਵੇ ਕਿ ਗਰੰਟੀ ਜਿਹੜੀ ਦਿੱਤੀ ਜਾਵੇਗੀ ਉਸ ਦੀ ਚਰਚਾ ਹੋਵੇਗੀ ਤਾਂ ਅਸੀਂ ਮੀਟਿੰਗ ਲਈ ਤਿਆਰ ਆ।
ਹੂੰ
ਸੋ ਉੱਥੋਂ ਮੈਸੇਜ ਪਹੁੰਚ ਚੁੱਕੇ ਆ, ਹੁਣ ਇਹ ਚਰਚਾ ਹੋਵੇਗੀ ਪੰਜਵੇਂ ਗੇੜ ਦੀ। ਹੋ ਸਕਦਾ ਕਿ ਅੱਜ ਹੀ ਜਿਹੜਾ ਆ ਦੋ ਤੋਂ ਚਾਰ ਵਜੇ ਦੇ ਵਿੱਚ ਦੁਪਹਿਰੀ ਬਾਅਦ ਇਹ ਮੀਟਿੰਗ ਦਾ ਕੋਈ ਵੀ ਇੱਕ ਸਮਾਂ ਫਿਕਸ ਕਰ ਲਿੱਤਾ ਜਾਵੇ ਤੇ ਮੀਟਿੰਗ ਦੇ ਵਿੱਚ ਕੁਝ ਹੱਲ ਨਿਕਲੇ, ਕਿਉਂਕਿ ਜੇਕਰ ਇਸ ਨੂੰ ਪੈਂਡਿੰਗ ਪਾਇਆ ਜਾਂਦਾ ਤਾਂ ਇੱਥੇ ਖੜੇ ਲੋਕਾਂ ਨੂੰ ਕੰਟਰੋਲ ਕਰਨਾ ਵੀ ਔਖਾ ਹੋਵੇਗਾ, ਕੰਟਰੋਲ ਆਊਟ ਆਫ ਕੰਟਰੋਲ ਹੋ ਸਕਦੇ ਨੇ ਲੋਕ। ਤੇ ਇਹਨਾਂ ਕਰਕੇ ਹੀ ਬਾਰ-ਬਾਰ ਅਪੀਲ ਵੀ ਇਹਨਾਂ ਨੂੰ ਕੀਤੀ ਜਾ ਰਹੀ ਆ ਤੇ ਵੀ ਮੀਟਿੰਗ ਦੇ ਰਾਹੀਂ ਹੱਲ ਨਿਕਲਣਾ, ਆਪਾਂ ਜੰਗ ਜਿੱਤਣੀ ਆ, ਨਾ ਕਿ ਜੰਗ ਦੇ ਵਿੱਚ ਇੱਥੇ ਲੜਨਾ। ਤੇ ਬਾਰ-ਬਾਰ ਇਹ ਅਪੀਲ ਕਰਨ ਦਾ ਮਕਸਦ ਇੱਕ ਸੀ ਕਿ ਹੁਣ ਕਿਸਾਨ ਆਗੂ ਵੀ ਆ ਜਿਹੜੇ ਉਹ ਇਹੀ ਚਾਹੁੰਦੇ ਨੇ ਕਿ ਜਲਦ ਇੱਕ ਮੀਟਿੰਗ ਹੋਵੇ, ਅਹਿਮ ਮੀਟਿੰਗ ਹੋਵੇ ਤੇ ਅੱਗੇ ਨਾ ਵਧੇ ਜਾ।
ਹੂੰ
ਫਿਲਹਾਲ ਦੀ ਘੜੀ ਇੱਥੇ ਸਭ ਨੂੰ ਰੋਕਿਆ ਗਿਆ, ਅੱਗੇ ਕੋਈ ਨਹੀਂ ਵਧ ਰਿਹਾ। ਤੇ ਹੁਣ ਮੀਟਿੰਗ ਤੋਂ ਬਾਅਦ ਇਸ ਦਾ ਕੀ ਸਿੱਟਾ ਨਿਕਲ ਕੇ ਆਉਂਦਾ, ਉਸ ਤੋਂ ਬਾਅਦ ਅਗਲਾ ਐਕਸ਼ਨ ਜਿਹੜਾ ਹੋਵੇਗਾ।
ਬਿਲਕੁਲ ਜਸਪ੍ਰੀਤ, ਹੁਣ ਤੱਕ ਜਿਹੜੀਆਂ ਚਾਰ ਮੀਟਿੰਗਾਂ ਹੋਈਆਂ ਬੇਸਿੱਟਾ ਰਹੀਆਂ, ਉਸ ਦੇ ਵਿੱਚ ਐਮਐਸਪੀ ਤੇ ਆ ਕੇ ਪੇਚ ਫਸਦਾ ਸੀ, ਕਿਉਂਕਿ ਮਸਲਾ ਹੀ ਐਮਐਸਪੀ ਦਾ ਵਿਚਾਰਿਆ ਜਾਂਦਾ ਸੀ, ਬਾਕੀ ਮੰਗਾਂ ਤੇ ਗੱਲਬਾਤ ਨਹੀਂ ਹੁੰਦੀ ਸੀ। ਪਰ ਹੁਣ ਜੋ ਟਵੀਟ ਕੇਂਦਰੀ ਖੇਤੀਬਾੜੀ ਮੰਤਰੀ ਵੱਲੋਂ ਕੀਤਾ ਗਿਆ, ਉਸ ਦੇ ਵਿੱਚ ਸਾਫ਼ ਪਤਾ ਲੱਗ ਰਿਹਾ ਹੈ ਕਿ ਅੱਜ ਐਮਐਸਪੀ ਦੇ ਨਾਲ ਨਾਲ ਹੋਰ ਮੰਗਾਂ ਤੇ ਵੀ ਵਿਚਾਰ ਚਰਚਾ ਕੀਤੀ ਜਾਏਗੀ।
ਇੱਥੋਂ ਤੱਕ ਸੀਮਤ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਦੂਜੇ ਪਾਸੇ ਪੁਲਿਸ ਮੁਲਾਜ਼ਮ ਖੜੇ ਆ ਉਹ ਕੋਈ ਬੇਗਾਨੀਆਂ ਮਾਵਾਂ ਦੇ ਪੁੱਤ ਹੈ, ਜਿਹੜੇ ਦੂਜੇ ਪਾਸੇ ਸਾਡੇ ਵੱਲ ਰਫਲਾ ਤਾਣੀ ਖੜੇ ਹੈ ਉਹ ਵੀ ਰੋਟੀ ਦਾ ਸਵਾਲ ਹੈ, ਰੋਟੀ ਦਾ। ਉਹਨਾਂ ਨੂੰ ਰੋਟੀ ਤਾਂ ਮਿਲਣੀ ਹੈ ਜੇ ਸਾਡੇ ਤੇ ਡਾਂਗਾ ਵਰਾਉਣਗੇ। ਮਤਲਬ ਕਹਿਣ ਦਾ ਉਹ ਸਾਡੇ ਕੋਈ ਚਾਚਿਆਂ ਚੋਂ, ਤਾਇਆਂ ਚੋਂ, ਰਿਸ਼ਤੇਦਾਰੀਆਂ ਚੋਂ ਹੋਣਗੇ।
ਸੋ ਪੰਜਵੀਂ ਗੇੜ ਦੀ ਬੈਠਕ ਦਾ ਸੱਦਾ ਕੇਂਦਰੀ ਮੰਤਰੀਆਂ ਦੇ ਵੱਲੋਂ ਕਿਸਾਨ ਆਗੂਆਂ ਨੂੰ ਮਿਲ ਚੁੱਕਿਆ ਹੈ। ਮੀਟਿੰਗ ਅੱਜ ਹੀ ਹੋਏਗੀ, ਦੋ ਵਜੇ ਤੋਂ ਚਾਰ ਵਜੇ ਦੇ ਦਰਮਿਆਨ ਇੱਕ ਸਮਾਂ ਫਿਕਸ ਕੀਤਾ ਜਾਏਗਾ ਜਦੋਂ ਇਹ ਮੀਟਿੰਗ ਹੋਏਗੀ। ਇਸ ਤੋਂ ਪਹਿਲਾਂ ਚਾਰ ਮੀਟਿੰਗਾਂ ਹੋਈਆਂ ਨੇ, ਅੱਠ ਫਰਵਰੀ, ਬਾਰਾਂ ਫਰਵਰੀ, ਪੰਦਰਾਂ ਫਰਵਰੀ, ਅਠਾਰਾਂ ਫਰਵਰੀ, ਸਾਰੀਆਂ ਬੈਠਕਾਂ ਬੇਸਿੱਟਾ ਰਹੀਆਂ ਨੇ ਤੇ ਲੰਮੇ ਟਾਈਮ ਤੱਕ ਇਹ ਮੀਟਿੰਗਾਂ ਚੱਲੀਆਂ ਨੇ। ਪੰਜ ਘੰਟੇ ਤੋਂ ਉੱਤੇ ਸਾਰੀਆਂ ਬੈਠਕਾਂ ਹੋਈਆਂ ਨੇ, ਪਰ ਬੈਠਕ ਦੇ ਵਿੱਚ ਕੋਈ ਹੱਲ ਨਹੀਂ ਨਿਕਲ ਸਕਿਆ। ਅੱਜ ਪੰਜਵੇਂ ਗੇੜ ਦੀ ਬੈਠਕ ਹੈ। ਅੱਜ ਇਹ ਬੈਠਕ ਕਿੰਨੀ ਲੰਬੀ ਚੱਲਦੀ ਹੈ, ਕਿਹੜੇ-ਕਿਹੜੇ ਮਸਲੇ ਵਿਚਾਰੇ ਜਾਂਦੇ ਨੇ, ਕੀ ਇਸ ਬੈਠਕ ਦੇ ਨਾਲ ਕੋਈ ਨਤੀਜਾ ਨਿਕਲ ਸਕੇਗਾ, ਕੋਈ ਸਹਿਮਤੀ ਬਣ ਸਕੇਗੀ, ਇਹ ਵੇਖਣਾ ਬੇਹੱਦ ਲਾਜ਼ਮੀ ਹੋਏਗਾ। ਸੋ ਇਸ ਵੇਲੇ ਦੀ ਵੱਡੀ ਖਬਰ ਤੇ ਵੱਡਾ ਅਪਡੇਟ ਇਹੀ ਕਿ ਕਿਸਾਨ ਆਗੂਆਂ ਨੂੰ ਕੇਂਦਰ ਦੇ ਵੱਲੋਂ ਇੱਕ ਵਾਰ ਫਿਰ ਤੋਂ ਗੱਲਬਾਤ ਦਾ ਸੱਦਾ ਮਿਲਿਆ ਹੈ। ਕੇਂਦਰੀ ਖੇਤੀਬਾੜੀ ਮੰਤਰੀ Arjun Munda ਦੇ ਵੱਲੋਂ ਪੰਜਵੇਂ ਗੇੜ ਦੀ ਬੈਠਕ ਦੇ ਲਈ ਗੱਲਬਾਤ ਲਈ ਸੱਦਾ ਦਿੱਤਾ ਗਿਆ ਹੈ। ਕਿਹਾ ਗਿਆ ਹੈ ਕਿ ਅਸੀਂ ਤਮਾਮ ਮੰਗਾਂ ਤੇ ਗੱਲਬਾਤ ਲਈ ਤਿਆਰ ਬਰ ਤਿਆਰ ਹਾਂ। ਕਿਸਾਨਾਂ ਦੀਆਂ ਤਮਾਮ ਮੰਗਾਂ ਨੇ, ਬਾਰਾਂ ਮੰਗਾਂ ਨੇ, ਪਰ ਜੋ ਕੁਝ ਖਾਸ ਮੰਗਾਂ ਨੇ ਉਹ ਐਮਐਸਪੀ ਦਾ ਮਸਲਾ ਹੈ, ਕਰਜ਼ਾ ਮਾਫੀ ਦਾ ਮਸਲਾ ਹੈ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਵਿੱਚੋਂ ਭਾਰਤ ਨੂੰ ਬਾਹਰ ਕੱਢਣ ਦਾ ਮਸਲਾ ਹੈ, ਪ੍ਰਦੂਸ਼ਣ ਦੇ ਵਿੱਚੋਂ ਖੇਤੀਬਾੜੀ ਨੂੰ ਬਾਹਰ ਰੱਖੇ ਜਾਣ ਦਾ ਮਸਲਾ ਹੈ ਤੇ ਕਿਸਾਨਾਂ ਦੀ ਪੈਨਸ਼ਨ ਦਾ ਮਸਲਾ ਹੈ। ਸੋ ਇਹ ਤਮਾਮ ਮਸਲੇ ਨੇ ਜਿਸ ਤੇ ਕਿਸਾਨ ਲਗਾਤਾਰ ਆਪਣਾ ਸੰਘਰਸ਼ ਕਰ ਰਹੇ ਨੇ। ਇੱਕ ਪਾਸੇ ਕਿਸਾਨਾਂ ਦਾ ਤਰਕ ਹੈ, ਦੂਜੇ ਪਾਸੇ ਸਰਕਾਰ ਦਾ ਪੱਖ ਹੈ, ਪਰ ਇੱਕ ਗੱਲ ਸਾਂਝੀ ਹੈ ਕਿ ਟਕਰਾਵ ਕੋਈ ਵੀ ਨਹੀਂ ਚਾਹੁੰਦਾ, ਨਾ ਸਰਕਾਰ ਟਕਰਾਅ ਚਾਹੁੰਦੀ ਹੈ ਤੇ ਨਾ ਹੀ ਕਿਸਾਨ। ਇਸ ਦੇ ਲਈ ਲੋੜ ਹੈ ਕਿ ਗੱਲਬਾਤ ਦਾ ਰਸਤਾ ਅਪਣਾਇਆ ਜਾਏ, ਟੇਬਲ ਟਾਕ ਹੋਵੇ, ਟੇਬਲ ਟਾਕ ਦੇ ਰਾਹੀਂ ਗੱਲਬਾਤ ਦਾ ਮੁਕੰਮਲ ਹੱਲ ਕੱਢਿਆ ਜਾਏ। ਐਮਐਸਪੀ ਦੇ ਮਸਲੇ ਤੇ ਹਰ ਵਾਰ ਰੇੜਕਾ ਫਸਦਾ ਹੈ, ਪੇਚ ਫਸਦਾ ਹੈ। ਕਿਸਾਨ ਐਮਐਸਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਕਰ ਰਹੇ ਨੇ। ਸਵਾਮੀਨਾਥਨ ਕਮਿਸ਼ਨ ਦੀ ਸਿਫਾਰਸ਼ਾਂ ਦੇ ਅਨੁਸਾਰ ਐਮਐਸਪੀ ਦੀ ਮੰਗ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਜੋ ਸਰਕਾਰ ਦਾ ਗਣਿਤ ਹੈ ਉਹ ਵੀ ਬਹੁਤ ਪੇਚੀਦਾ ਹੈ, ਉਸ ਨੂੰ ਸਮਝਣਾ ਵੀ ਬੇਹੱਦ ਲਾਜ਼ਮੀ ਹੈ। ਜਸਪ੍ਰੀਤ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ?
ਦੇਖ ਕੇ, ਪ੍ਰੈਸ਼ਰ ਨੂੰ ਦੇਖ ਕੇ।
ਬਿਲਕੁਲ, ਲਗਾਤਾਰ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਹੋਏ ਨੇ, ਇੱਕ ਵਾਰ ਫਿਰ ਤੋਂ ਜਾਣਦੇ ਹਾਂ। ਜਸਪ੍ਰੀਤ, ਜੋ ਅੱਜ ਕੇਂਦਰ ਦੇ ਵੱਲੋਂ ਟਵੀਟ ਕੀਤਾ ਗਿਆ ਉਸ ਤੋਂ ਜ਼ਾਹਿਰ ਹੋ ਚੁੱਕਿਆ ਹੈ ਕਿ ਅੱਜ ਸਿਰਫ ਐਮਐਸਪੀ ਨਹੀਂ ਬਲਕਿ ਹੋਰ ਤਮਾਮ ਮੰਗਾਂ ਤੇ ਵੀ ਗੱਲਬਾਤ ਕੀਤੀ ਜਾਏਗੀ।
ਜ਼ਰੂਰ ਪ੍ਰਵਾਨ ਕਰਨੀ ਤੇ ਨੌਜਵਾਨਾਂ ਨੂੰ, ਕਿਉਂਕਿ ਅੰਦੋਲਨ ਦੀ ਰੀੜ੍ਹ ਦੀ ਹੱਡੀ ਨੇ, ਉਹਨਾਂ ਨੂੰ ਬੇਨਤੀ ਕਰਦਾ ਵਿਸ਼ੇਸ਼ ਤੌਰ ਤੇ ਨੌਜਵਾਨ ਵੀਰਾਂ ਨੂੰ ਕਿ ਤੁਸੀਂ ਜਾ
ਇੱਕ ਚੰਗੀ ਵੱਡੀ ਖਬਰ ਹੈਗੀ ਆ, ਪਰ ਹਜੇ ਕਿਸਾਨ ਆਗੂ ਇਸ ਉੱਤੇ ਕੁਝ ਵੀ ਕਹਿਣ ਨੂੰ ਤਿਆਰ ਨਹੀਂ, ਕਿਉਂਕਿ ਇੱਥੇ ਟੋਟਲ ਇੰਟਰਨੈਟ ਬੰਦ ਹੈ ਤੇ ਇਹਨਾਂ ਤੱਕ ਉਮੀਦ ਹੈ ਕਿ ਹਜੇ ਤੱਕ ਟਵੀਟ ਵੀ ਨਹੀਂ ਪਹੁੰਚਿਆ ਹੋਵੇਗਾ। ਹੋ ਸਕਦਾ ਕਿ ਕੁਝ ਅਧਿਕਾਰੀ ਨੇ ਜਿਹੜੇ ਉਹਨੂੰ ਟਵੀਟ ਨੂੰ ਲੈ ਕੇ ਉਹਨਾਂ ਤੱਕ ਆਉਣ ਤੇ ਟਵੀਟ ਇਹਨਾਂ ਨੂੰ ਦਿਖਾਇਆ ਜਾਵੇ, ਉਸ ਤੋਂ ਬਾਅਦ ਕੁਝ ਅਨਾਉਂਸਮੈਂਟ ਹੋ ਸਕਦੀ ਹੈ, ਕਿਉਂਕਿ ਹਜੇ ਥੋੜੀ ਦੇਰ ਪਹਿਲਾਂ ਟਵੀਟ ਹੋਇਆ, ਇੰਟਰਨੈਟ ਬੰਦ ਹੈ, ਟੋਟਲ ਮੋਬਾਈਲ ਨੈਟਵਰਕ ਵੀ ਪੂਰੀ ਤਰ੍ਹਾਂ ਜਾਮ ਨੇ, ਬਹੁਤ ਔਖਾ ਇੱਕ ਦੂਜੇ ਨਾਲ ਸੰਪਰਕ ਹੋ ਰਿਹਾ, ਇਸ ਕਰਕੇ ਇਹਨਾਂ ਹਜੇ ਤੱਕ ਪੂਰੀ ਜਾਣਕਾਰੀ ਜਿਹੜੀ ਆ ਉਹ ਇਹਨਾਂ ਤੱਕ ਨਹੀਂ ਪਹੁੰਚੀ। ਸੋ ਹੁਣ ਅਧਿਕਾਰੀ ਜਦ ਖੁਦ ਆਉਣਗੇ, ਇਨ ਹੈਂਡ ਟਵੀਟ ਲੈ ਕੇ ਆਉਣਗੇ ਤੇ ਇਹਨਾਂ ਨੂੰ ਦਿਖਾਇਆ ਜਾਵੇਗਾ ਤੇ ਉਸ ਤੋਂ ਬਾਅਦ ਫੇਰ ਜਿਹੜੀ ਆ ਅਗਲਾ ਜਿਹੜਾ ਆ ਇਹਦਾ ਪੜਾਅ ਸ਼ੁਰੂ ਹੋ ਜਾਵੇਗਾ ਤੇ ਅਗਲੀ ਜਿਹੜਾ ਟਾਈਮ ਹੈਗਾ ਉਹ ਫਿਕਸ ਹੋ ਜਾਵੇਗਾ। ਫਿਲਹਾਲ ਹਜੇ ਤੱਕ ਇੱਥੇ ਜਿੰਨੇ ਵੀ ਲੋਕ ਮੌਜੂਦ ਨੇ ਜਾਂ ਖੁਦ ਆਗੂ ਮੌਜੂਦ ਨੇ, ਉਹਨਾਂ ਤੱਕ ਟਵੀਟ ਦੀ ਜਾਣਕਾਰੀ ਨਹੀਂ ਪਹੁੰਚੀ, ਨਹੀਂ ਤਾਂ ਹੁਣ ਨੂੰ ਸਟੇਜ ਤੋਂ ਹਜੇ ਅਨਾਉਂਸ ਕਰ ਦਿੱਤਾ ਜਾਣਾ ਸੀ, ਕਿਉਂਕਿ ਫਿਲਹਾਲ ਜਿਹੜੇ ਕੇਵਲ Delhi ਕੂਚ ਤੋਂ ਰੋਕਿਆ ਜਾ ਰਿਹਾ, ਕੇਵਲ ਇਹਨੂੰ ਸਮਝਾਇਆ ਜਾ ਰਿਹਾ ਤੇ ਇਹਦੇ ਵਿਭਿੰਨ ਜਿਹੜੇ ਅਧਿਕਾਰੀ ਇੱਥੇ ਪਹੁੰਚਣਗੇ ਤਾਂ ਉਹਨਾਂ ਨਾਲ ਵੀ ਸੰਪਰਕ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਉਹਨਾਂ ਵੱਲੋਂ ਖੁਦ ਜਿਹੜਾ ਡੱਲੇਵਾਲ ਹੋਣਾ ਨਾਲ ਤੇ ਪੰਧੇਰ ਹੋਣਾ ਨਾਲ ਸੰਪਰਕ ਲਗਾਤਾਰ ਕੀਤਾ ਜਾ ਰਿਹਾ ਸੀ, ਸਵੇਰ ਤੋਂ ਕੀਤਾ ਜਾ ਰਿਹਾ ਸੀ। ਪਹਿਲਾਂ ਜਦ ਜਦ ਇਹਨਾਂ ਦੀ ਅੱਗੇ ਜਾਣ ਦੀ ਕਾਲ ਸੀ, ਉਸ ਤੋਂ ਪੀਸੀ ਤੋਂ ਬਾਅਦ ਤੁਰੰਤ ਕੁਝ ਸੀਨੀਅਰ ਅਧਿਕਾਰੀ ਪਹੁੰਚੇ ਸੀ ਮੈਸੇਜ ਲੈ ਕੇ ਕਿ ਪੰਜਾਬ ਸਰਕਾਰ ਦੇ ਥਰੂ ਮੈਸੇਜ ਸੀਗਾ ਉਹ ਕੇਂਦਰ ਦਾ, ਤੇ ਉਹ ਮੈਸੇਜ ਤੋਂ ਬਾਅਦ ਇਹਨਾਂ ਨੇ ਫਿਰ ਇੱਕ ਮੈਸੇਜ ਕਨਵੇ ਕੀਤਾ।
ਹੂੰ
ਦੂਜੀ ਵਾਰ ਜਦ ਅਧਿਕਾਰੀ ਆਏ ਤਾਂ।
ਠੀਕ ਹੈ ਜਸਪ੍ਰੀਤ, ਤੁਸੀਂ ਸਾਡੇ ਨਾਲ ਬਣੇ ਰਹੋ, ਤੁਹਾਡੇ ਤੋਂ ਜਾਣਕਾਰੀ ਲੈਂਦੇ ਰਹਾਂਗੇ।